ਮੇਰਾ ਨਾਮ ਅਰਪਿਤ ਕੌਰ। ਇੱਥੇ ਟੂ ਐਂਡ ਹਾਫ ਮੰਥਸ ਲਾਏ ਸੀਗੇ ਤੇ ਮੇਰੇ band score seven overall seven ਆਈ ਸੀ ਤੇ ਮੈਨੂੰ ਲੱਗਦਾ ਵੀ ਇਹ ਸਾਰਾ ਕੁਝ ਮੇਰੇ ਟੀਚਰਸ ਦੀ ਡੈਡੀਕੇਸ਼ਨ ਤੇ ਉਹਨਾਂ ਦੀ ਸਪੋਰਟ ਕਰਕੇ ਹੀ ਹੋਇਆ। ਤੇ ਮਤਲਬ ਮੈਨੂੰ ਇੱਦਾਂ ਨਹੀਂ ਸੀ ਵੀ ਮੇਰੇ ਸੈਵਨ ਬੈਂਡਸ ਆ ਜਾਣਗੇ, ਬਟ ਇਹ ਸਾਰਾ ਕੁਝ ਨਵਕਿਰਨ ਮੈਮ ਦਾ ਹੀ ਅ, ਸਾਰੀ ਡੈਡੀਕੇਸ਼ਨ ਹੈ ਜੋ ਕਿ ਮੇਰੇ ਇੰਨੇ ਬੈਂਡ ਸਕੋਰ ਆ। ਹਾਂਜੀ, ਵੀ ਇਹ ਇੱਕ ਬਹੁਤ ਵਧੀਆ ਸੈਂਟਰ ਹੈ ਵੀ ਮੈਂ ਜਿਹੜੇ ਵੀ ਇੱਥੇ ਇਲਾਕੇ ਦੇ ਏਰੀਏ ਦੇ ਜਿੰਨੇ ਵੀ ਲੋਕ ਆ, ਜਿਨ੍ਹਾਂ ਨੇ ਆਈਲੈਟਸ ਦੇ ਵਿੱਚ ਇੱਦੋਂ ਵੀ ਜ਼ਿਆਦਾ ਬੈਂਡ ਲੈਣ ਦੀ ਇੱਛਾ ਹੈਗੀ ਆ, ਵੀ ਉਹ ਇਹ ਸੈਂਟਰ ਦੇ ਵਿੱਚ ਇੱਕ ਵਾਰ ਜ਼ਰੂਰ ਆਉਣ, ਕਿਉਂਕਿ ਇਹ ਸੈਂਟਰ ਹੈਗਾ ਜਿਹੜਾ ਵੀ ਮੈਮ ਬਹੁਤ ਸਪੋਰਟਿਵ ਨੇਚਰ ਦੇ ਆ ਤੇ ਉਹਨਾਂ ਦੀ ਡੈਡੀਕੇਸ਼ਨ ਵੀ ਹਰ ਇੱਕ ਸਟੂਡੈਂਟ ਦੇ ਸਟੂਡੈਂਟ ਨੂੰ ਦੇ ਤਰਫ ਹੈਗੀ ਆ ਤੇ ਮੈਨੂੰ ਲੱਗਦਾ ਵੀ ਉਹ ਇੱਕ ਵਧੀਆ ਆਪਦਾ ਸਕੋਰ ਲੈ ਸਕਦੇ ਆ।
ਮੇਰਾ ਨਾਮ ਖੁਸ਼ਵੀਰ ਕੌਰ ਆ।
ਖੁਸ਼ਪ੍ਰੀਤ, ਕਿੰਨੇ ਬੈਂਡ ਔਰ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਅ, ਮੇਰੇ ਓਵਰਆਲ ਛੇ ਪੁਆਇੰਟ ਪੰਜ ਬੈਂਡ ਨੇ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿਉਂਕਿ ਮੈਂ ਕਦੇ ਐਕਸਪੈਕਟ ਨਹੀਂ ਸੀ ਕੀਤੀ ਕਿ ਮੇਰੇ ਫਰਸਟ ਟਰਨ 'ਚ ਹੀ ਛੇ ਪੁਆਇੰਟ ਪੰਜ ਆ ਜਾਣਗੇ ਤੇ ਜਸਟ ਸਭ ਕੁਝ ਹੋਇਆ ਹੈ ਨਵਕਿਰਨਪਾਲ ਕੌਰ ਮੈਮ ਦੇ ਕਰਕੇ, ਕਿਉਂਕਿ ਮੈਮ ਇੱਕ ਸਿਰਫ ਟੀਚਰ ਨਹੀਂ ਗੇ, ਉਹ ਮੋਰਲਸ ਵੀ ਦਿੰਦੇ ਆ, ਸਭ ਆਸੇ-ਪਾਸੇ ਦਾ ਸਮਝਾਉਂਦੇ ਆ ਕਿ ਕੀ ਸਹੀ ਹੈ ਤੇ ਕੀ ਨਹੀਂ। ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਫਰਸਟ ਅਟੈਂਪਟ ਵਿੱਚ ਹੀ ਮਤਲਬ ਹਾਜ਼ਰ ਕੀਤੇ ਆਪਦੇ ਬੈਂਡ। ਮੈਂ ਸੈਂਟਰ ਬਾਰੇ ਅ, ਕਹਿਣਾ ਚਾਹੁੰਦੀ ਹਾਂ ਕਿ ਇਹ ਬੈਸਟ ਸੈਂਟਰ ਆ ਇਨ ਮਾਈ ਏਰੀਆ ਨਿਹਾਲ ਸਿੰਘ ਵਾਲਾ ਤੇ ਅ, ਨਵਕਿਰਨਪਾਲ ਕੌਰ ਮੈਮ ਇੱਕ ਇੰਸਪੀਰੇਸ਼ਨ ਆ ਕੁੜੀਆਂ ਵਾਸਤੇ, ਕਿਉਂਕਿ ਉਹ ਅ, ਦੋ ਹਜ਼ਾਰ ਛੇ ਤੇ ਕੰਮ ਕਰ ਰਹੇ ਆ ਤੇ I think so ਉਸ ਟਾਈਮ ਤੋਂ ਅ, ਨੇੜੇ ਤੇੜੇ ਕੋਈ ਸੈਂਟਰ ਇਹੋ ਜਿਹਾ ਹੈ ਨਹੀਂ ਸੀਗਾ ਕਿ ਜਿਹਦੇ 'ਚ ਫੀਮੇਲ ਇੱਕ ਕੰਮ ਕਰਦੀ ਹੋਵੇ। ਪਰ ਮੈਮ ਨੇ ਬਾਕੀ ਮੈਮ ਨੂੰ ਬਹੁਤ ਕੁਝ ਸੁਣਨਾ ਵੀ ਪਿਆ ਹੋਊਗਾ, ਪਰ ਮੈਮ ਨੇ ਸਭ ਚੀਜ਼ਾਂ ਇੱਕ ਪਾਸੇ ਰੱਖ ਕੇ ਆਪਦਾ ਕੰਮ ਸ਼ੁਰੂ ਕੀਤਾ ਤੇ ਉਹਨੂੰ ਅੱਗੇ ਤੱਕ ਵਧਾਇਆ। ਤੇ ਮੈਂ ਕਹਿੰਦੀ ਹਾਂ ਕਿ ਇੰਸਪੀਰੇਸ਼ਨ ਆ ਸਭ ਕੁੜੀਆਂ ਵਾਸਤੇ ਜੋ ਕਹਿੰਦੀਆਂ ਨੇ ਕਿ ਸਾਨੂੰ ਅ, ਮਿਹਣੇ ਸੁਣਨੇ ਪੈਣਗੇ ਸੁਸਾਇਟੀ ਵੱਲੋਂ ਤੇ ਪੇਰੈਂਟਸ ਵੱਲੋਂ ਕਿ ਆ ਤੂੰ ਕੀ ਕਰ ਰਹੀ ਹੈ। ਤੇ I think ਜਿਹੜੀਆਂ ਕੁੜੀਆਂ ਨੂੰ ਲੱਗਦਾ ਕਿ ਹਾਂ ਦੂਜੇ ਸੈਂਟਰਾਂ ਦਾ ਮਾਹੌਲ ਸਹੀ ਨਹੀਂ ਗਾ, ਟੂ ਬੀ ਹੋਨੈਸਟ ਸਹੀ ਨਹੀਂ ਗਾ ਹਜੇ ਵੀ, ਪਰ ਆਹ ਸੈਂਟਰ ਮੈਨੂੰ ਸਭ ਤੋਂ ਬੈਸਟ ਲੱਗਿਆ ਕਿਉਂਕਿ ਇੱਥੇ ਇਹੋ ਜਿਹਾ ਕੁਝ ਵੀ ਨਹੀਂ ਗਾ ਕਿ ਅ, ਜਿਹਦੇ ਕਰਕੇ ਕਿਸੇ ਨੂੰ ਵੀ ਅ, ਕੋਈ ਵੀ ਤਰ੍ਹਾਂ ਦੀ ਪ੍ਰੋਬਲਮ ਆ ਸਕੇ। ਤੇ ਗਰਲਸ ਇੱਥੇ ਪੂਰੀਆਂ ਹੰਡਰਡ ਪਰਸੈਂਟ ਸੇਫ ਨੇ।
ਬੱਚੇ ਦਾ ਨਾਮ ਏਕਨੂਰ ਕੌਰ ਹੈ।
ਜੀ।
ਛੇ ਪੁਆਇੰਟ ਪੰਜ ਓਵਰਆਲ ਹੈ।
ਜੀ, ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਬਹੁਤ ਚੰਗਾ ਲੱਗਾ ਸਾਨੂੰ ਸੈਂਟਰ ਇਹ।
ਜੀ।
ਸਾਡੇ ਬੱਚੇ ਨੇ ਬਹੁਤ ਘੱਟ ਸਮੇਂ 'ਚ ਛੇ ਪੁਆਇੰਟ ਪੰਜ ਓਵਰਆਲ ਬੈਂਡ ਪ੍ਰਾਪਤ ਕੀਤੇ ਇੱਥੋਂ। ਚੰਗੀ ਪੜ੍ਹਾਈ ਹੈ ਇੱਥੇ।
ਸਰ, ਮੇਰੇ ਛੇ ਪੁਆਇੰਟ ਪੰਜ ਬੈਂਡਸ ਆਏ ਆ ਅਤੇ ਮੈਂ ਬ੍ਰਿਟਿਸ਼ ਇੰਗਲਿਸ਼ ਸੈਂਟਰ ਦੀ ਸਟੂਡੈਂਟ ਰਹੀ ਹਾਂ ਅਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਅੱਜ ਕਿ ਮੇਰੇ ਇੰਨੇ ਥੋੜ੍ਹੇ ਟਾਈਮ ਦੇ ਵਿੱਚ ਇੰਨੇ ਵਧੀਆ ਬੈਂਡ ਸਕੋਰਸ ਆਏ ਆ ਅਤੇ ਇਹ ਸਭ ਕੁਛ ਸਿਰਫ ਨਵਕਿਰਨ ਮੈਮ ਕਰਕੇ ਪੋਸੀਬਲ ਹੋਇਆ ਕਿ ਉਹ ਇੰਨੇ ਵਧੀਆ ਆਇਲਸ ਟ੍ਰੇਨਰ ਨੇ ਅਤੇ ਮੇਰੇ ਬਹੁਤ ਵਧੀਆ ਬੈਂਡ ਆਏ। ਮੈਂ ਸਭ ਤੋਂ ਵਧੀਆ ਸੈਂਟਰ ਤਾਂ ਬ੍ਰਿਟਿਸ਼ ਇੰਗਲਿਸ਼ ਸੈਂਟਰ ਨੂੰ ਹੀ ਕਹੂੰਗੀ, ਕਿਉਂਕਿ ਜਿੱਥੇ ਜਿਵੇਂ ਕਿ ਮੈਂ ਪ- ਪੰਜਾਬ ਬੋਰਡ ਦੇ ਵਿੱਚ ਪਲੱਸ ਟੂ ਕੀਤੀ ਸੀ, ਤਾਂ ਬਾਕੀ ਸੈਂਟਰਸ ਦੇ ਵਿੱਚ ਜਦੋਂ ਮੈਂ ਪੁ- ਪੁੱਛਿਆ ਸੀਗਾ ਉਹਨਾਂ ਨੂੰ, ਤਾਂ ਉਹ ਕਹਿੰਦੇ ਸੀ ਕਿ ਤੁਹਾਡੀਆਂ ਗ੍ਰਾਮਰ ਕਲਾਸਿਸ ਅਲੱਗ ਲਗਾਉਣੀਆਂ ਪੈਣਗੀਆਂ, ਤੁਹਾਨੂੰ ਥ੍ਰੀ ਟੂ ਫੋਰ ਮੰਥਸ the time ਲੱਗੂਗਾ ਤੁਹਾਨੂੰ ਆਇਲਸ ਕਰਨ ਲਈ, ਅਤੇ ਪਰ ਇਸ ਸੈਂਟਰ ਵਿੱਚ ਆ ਕੇ ਮੈਨੂੰ ਸਿਰਫ ਫੋਰਟੀ ਫਾਈਵ ਡੇਜ਼ ਦੇ ਵਿੱਚ ਮੇਰੇ ਵਧੀਆ ਬੈਂਡ ਸਕੋਰ ਆ ਗਏ।
ਕੀ ਨਾਮ ਹੈ, ਕਿਹੜੇ ਪਿੰਡ ਤੋਂ ਆਏ?
ਚਮਕੌਰ ਸਿੰਘ ਹੈ ਜੀ।
ਕਿਸ ਪਿੰਡ ਤੋਂ ਆਏ?
ਦੁੱਲੇ ਵਾਲਾ ਜੀ।
ਤੁਹਾਡੇ ਬੱਚੇ ਦੇ ਅੱਜ ਕਿੰਨੇ ਬੈਂਡ ਆਏ ਆ ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਠਿੰਡਾ ਡਿਸਟ੍ਰਿਕਟ। Seven point point five band ਹੈ ਜੀ।
ਉਮੀਦ ਸੀ ਬੱਚੇ ਨੂੰ ਤੁਹਾਨੂੰ?
ਵਧੀਆ ਜੀ, ਗਾਈਡੈਂਸ ਵਧੀਆ ਜੀ ਬੱਚ ਇਹਨਾਂ ਦੇ ਸੈਂਟਰ ਦੀ ਬਹੁਤ ਵਧੀਆ ਟੀਚਿੰਗ ਦੇ ਰਿਹਾ ਜੀ, ਜਿਸ ਕਾਰਨ ਬੱਚੇ ਨੇ ਥੋੜ੍ਹੇ ਸਮੇਂ ਦੇ ਵਿੱਚ ਹੀ ਇਤਨਾ ਸਕੋਰ ਹਾਸਲ ਕੀਤਾ ਜੀ।
Um, myself Vishaldeep Singh, uh, I was able to score seven point five uh, overall score. Uh, ਮੈਂ ਸਾਰਾ ਇਹ ਸਾਰਾ ਕੁਝ ਹੋ ਚੁੱਕਿਆ ਹੋ ਸਕਿਆ ਕਿਉਂਕਿ ਨਮ ਨਵਕਿਰਨਪਾਲ ਮੈਡਮ ਨੇ ਬਹੁਤ ਸਪੋਰਟ ਕੀਤੀ ਮੈਨੂੰ। ਅਹ ਮੈਨੂੰ ਖੁਦ ਨੂੰ ਹੀ ਪਤਾ ਸੀਗਾ ਵੀ ਮੈਂ ਮੇਰੇ 'ਚ ਇੰਨਾ ਪੋਟੈਂਸ਼ੀਅਲ ਆ, ਮੈਂ ਇੰਨਾ ਸਕੋਰ ਆ ਸਕਦਾ ਮੇਰਾ, ਪਰ ਉਹਨਾਂ ਨੇ ਆਪ ਹੀ ਮੈਨੂੰ ਦੱਸਤਾ ਸੀ। ਜੇ ਕਿਸੇ ਮੈਂ ਹੋਰ ਸੈਂਟਰ ਜਾਂਦਾ ਤਾਂ ਉਹਨਾਂ ਨੇ ਪਹਿਲਾਂ ਦੱਸਣਾ ਨਹੀਂ ਸੀਗਾ।
ਹਾਂਜੀ ਹਾਂਜੀ ਮੈਮ, ਸਭ ਤੋਂ ਪਹਿਲਾਂ ਜੀ ਸਾਡੇ ਚੈਨਲ ਵੱਲੋਂ ਤੁਹਾਨੂੰ ਨਵੇਂ ਆਈਲੈਟਸ ਸੈਂਟਰ ਖੁੱਲ੍ਹਣ ਤੇ ਬਹੁਤ ਬਹੁਤ ਮੁਬਾਰਕ।
ਹਾਂਜੀ, ਧੰਨਵਾਦ।
ਮੈਮ, ਅੱਜ ਦਾ ਜੋ ਪ੍ਰੋਗਰਾਮ ਸੀ, ਇਸ ਦਾ ਮੇਨ ਮੋਟਿਵ ਕੀ ਸੀ ਔਰ ਕਿਹੜੀਆਂ ਕਿਹੜੀਆਂ ਐਕਟੀਵਿਟੀਜ਼ ਕਰਵਾਈਆਂ?
ਮੇਨ ਮੋਟਿਵ ਅੱਜ ਦੇ ਪ੍ਰੋਗਰਾਮ ਦਾ ਰਿਜ਼ਲਟਸ ਨੂੰ ਸੈਲੀਬ੍ਰੇਟ ਕਰਨਾ ਸੀ। ਅ, ਸਾਡੇ ਆਮ ਤੌਰ ਤੇ ਰਿਜ਼ਲਟਸ ਗੁੱਡ ਹੀ ਆਉਂਦੇ ਰਹੇ ਆ, ਮਤਲਬ ਸਾਡੀ ਜਿਹੜੀ average percentage, total result percentage, ਉਹ ਨੱਬੇ ਟੂ ਹੰਡਰਡ ਪਰਸੈਂਟ ਦੇ ਵਿੱਚ ਹੈ। ਆਫ ਕੋਰਸ ਕਿਸੇ ਮੰਥ ਹੰਡਰਡ ਹੁੰਦਾ, ਕਿਸੇ ਮੰਥ ਨੱਬੇ ਪਰਸੈਂਟ, ਪਰ ਕਾਫੀ ਦੇਰ ਬਾਅਦ ਜਾਂ ਕਹਿ ਲਓ ਕਿ ਇਸ ਸੀਜ਼ਨ ਦਾ ਜਿਹੜਾ ਫਸਟ ਰਿਜ਼ਲਟ ਸੀ ਜੂਨ ਮੰਥ ਦਾ, ਉਹ ਹੰਡਰਡ ਪਰਸੈਂਟ ਰਿਹਾ ਸੀ। ਇਹ ਉਹਨੂੰ ਸੈਲੀਬ੍ਰੇਟ ਕਰਨ ਲਈ ਤੇ ਸਟੂਡੈਂਟਸ ਨੂੰ ਆਨਰ ਕਰਨ ਦੇ ਲਈ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਸੀ।
ਮੈਮ, ਇੱਕ ਪੇਰੈਂਟਸ ਵੀ ਆਏ ਸੀ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਆਫ ਦਾ ਕਾਲ ਤੁਹਾਡੇ ਤੋਂ।
ਹਾਂਜੀ।
ਅਹ ਬਹੁਤ ਸਾਰੀਆਂ ਉਹਨਾਂ ਨੇ ਗੱਲਾਂ ਵੀ ਕੀਤੀਆਂ ਔਰ ਮੇਰੇ ਖਿਆਲ ਨਿਹਾਲ ਸਿੰਘ ਵਾਲਾ ਦੇ ਵਿੱਚ ਤੁਹਾਡਾ ਸਭ ਤੋਂ ਪੁਰਾਣਾ ਇਹਦਾ ਸੈਂਟਰ ਹੈ ਔਰ ਇੱਕ ਫੀਮੇਲ ਹੋਣ ਦੇ ਨਾਤੇ ਤੁਸੀਂ ਇਸ ਨੂੰ ਰਨ ਕਰ ਰਹੇ ਹੋ।
ਹਾਂਜੀ, ਸਤਾਰਾਂ ਸਾਲ।
ਅਹ ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਪੇਰੈਂਟਸ ਆ ਕੇ ਕਹਿੰਦੇ ਆ ਕਿ ਸਾਡੀਆਂ ਅਹ ਬੱਚੀਆਂ ਵੀ ਇੱਥੇ ਸੇਫ ਔਰ ਪੜ੍ਹਾਉਣ ਦਾ ਢੰਗ ਤੁਹਾਡਾ ਬਹੁਤ ਵਧੀਆ?
ਦੇਖੋ, ਪਹਿਲੀ ਚੀਜ਼ ਤਾਂ ਇਹ ਹੈ ਕਿ ਅਮ, ਮੇਰਾ ਜਿਹੜਾ ਕੰਮ ਆ ਉਹ ਐਜੂਕੇਸ਼ਨ ਦਾ ਹੈ ਤੇ ਐਜੂਕੇਸ਼ਨ ਦਾ ਮਤਲਬ ਗਰੋਥ ਹੀ ਹੈ। ਤੇ ਫਿਰ ਬੀਇੰਗ ਅ ਫੀਮੇਲ, ਜੇਕਰ ਅਸੀਂ ਅ, ਖੁਦ ਐਜੂਕੇਟ ਹੋ ਕੇ ਅਗਲੀ ਪੀੜ੍ਹੀ ਨੂੰ ਐਜੂਕੇਟ ਨਾ ਕਰੀਏ ਤੇ ਐਜੂਕੇਸ਼ਨ ਨੂੰ ਸਾਡੇ ਤੱਕ ਹੀ ਸੀਮਿਤ ਰੱਖ ਲਈਏ, ਤਾਂ ਫਿਰ ਸਾਡੇ ਲਈ ਚੰਗੀ ਗੱਲ ਨਹੀਂ ਹੈ। ਤੇ ਆਫ ਕੋਰਸ ਹੁਣ ਇਹ ਜਦੋਂ ਏਮ ਲੈ ਕੇ ਹੀ ਚੱਲੇ ਆ ਕਿ ਲੋਕਾਂ ਨੂੰ ਐਜੂਕੇਟ ਵੀ ਕਰਨਾ ਹੈ, ਜੇਕਰ ਅਸੀਂ ਖੁਦ ਫੀਮੇਲਸ ਹੋ ਕੇ ਇੱਥੇ ਥੋੜਾ ਬਹੁਤ ਜਿੰਨਾ ਵੀ ਸਾਡੇ ਮਤਲਬ ਕਾਬਲੀਅਤ ਦੇ ਅਕੋਰਡਿੰਗ ਅਸੀਂ ਰਨ ਕਰ ਰਹੇ ਹਾਂ, ਤਾਂ ਹੋਰ ਵੀ ਮਤਲਬ ਸਾਡੇ ਤੋਂ ਅੱਗੇ ਜਾਣ ਅ, ਅਗਲੀ ਪੀੜ੍ਹੀ ਦੀਆਂ ਫੀਮੇਲਸ, ਤੇ ਖੁਸ਼ ਖੁਸ਼ੀ ਹੋਣੀ ਤਾਂ ਆਫ ਕੋਰਸ ਸੁਭਾਵਿਕ ਹੀ ਹੈ। ਤੇ ਮਾਣ ਕਰਨ ਵਾਲੀ ਚੀਜ਼ ਤਾਂ ਚਲੋ ਮੈਂ ਨਹੀਂ ਕਹੂੰਗੀ, ਬਟ ਇੱਕ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਜਦੋਂ ਕੋਈ ਤੁਹਾਡੇ ਤੇ ਭਰੋਸਾ ਜਤਾਉਂਦਾ ਹੈ, ਤਾਂ ਫਿਰ ਇੱਕ ਹੁੰਦਾ ਕਿ ਅਗਲੀ ਵਾਰ ਕਦੇ ਵੀ ਇਹ ਭਰੋਸਾ ਟੁੱਟੇ ਨਾ।
ਮੈਂ ਮੈਂ ਤੁਹਾਡੇ ਸਟੂਡੈਂਟ ਦੇ ਨਾਲ ਵੀ ਗੱਲਬਾਤ ਕਰੀਏ, ਕਿੰਨੇ ਸਾਢੇ ਛੇ ਬੈਂਡ ਨੇ, ਕਿੰਨੇ ਸੱਤ ਲਏ ਨੇ, ਕਿੰਨੇ ਸਾਢੇ ਸੱਤ ਲਏ ਨੇ, ਅਹ ਕੀ ਮੈਸੇਜ ਦੇਣਾ ਚਾਹੋਗੇ ਉਹ ਜਿਹੜੇ ਨਵੇਂ ਸਟੂਡੈਂਟ ਆ ਰਹੇ?
ਹਾਂਜੀ। ਮੈਸੇਜ ਇਹੀ ਹੈ ਕਿ ਸਾਡਾ ਜੋ ਲੋਗੋ ਹੈ, ਸਾਡਾ ਮੋਟਿਵ ਹੈ ਕਿ ਪੜ੍ਹੋਗੇ ਤਾਂ ਸਿੱਖੋਗੇ। ਜਿਹੜੇ ਸਟੂਡੈਂਟਸ ਨੇ ਰਿਸਪੈਕਟਿਵ ਜਿੰਨਾ ਵੀ ਸਕੋਰ ਲਿਆ ਹੈ, ਉਹ ਉਹਨਾਂ ਦੀ ਮਿਹਨਤ ਆ। ਇੰਸਟੀਚਿਊਟ ਸ਼ੁਰੂ ਤੋਂ ਹੀ ਟੀਚਰ ਇੱਕ ਆਪਣੇ ਜ਼ੋਰ ਲਾਉਂਦਾ ਹੀ ਲਾਉਂਦਾ ਹੁੰਦਾ, ਇਮਾਨਦਾਰੀ ਨਾਲ ਪੜ੍ਹਾਉਂਦਾ ਹੈ। ਤੇ ਸਟੂਡੈਂਟਸ ਲਈ ਮੈਸੇਜ ਇਹ ਹੈ ਕਿ ਜੇ ਪੜ੍ਹੋਗੇ ਤਾਂ ਸਿੱਖੋਗੇ। ਜਿੰਨਾ ਆਪਾਂ ਨੂੰ ਚਾਹੀਦਾ ਹੁੰਦਾ ਹੈ ਓਨਾ ਅਸੀਂ ਮਿਹਨਤ ਕਰ ਸਕਦੇ ਹਾਂ। ਜਿੰਨਾ ਮਿੱਠਾ ਪਾਵਾਂਗੇ, ਜਿੰਨਾ ਗੁੜ ਪਾਵਾਂਗੇ, ਓਨਾ ਹੀ ਮਿੱਠਾ ਹੋਊਗਾ। ਮੈਸੇਜ ਇਹੀ ਹੈ ਕਿ ਇਮਾਨਦਾਰੀ ਨਾਲ ਮਿਹਨਤ ਕਰੇ ਜਾਓ, ਤੁਰਦੇ ਰਹੋ, ਲੱਗੇ ਰਹੋ, ਗਲਤੀਆਂ ਤੇ ਵਰਕ ਕਰੋ, ਤੇ ਫਿਰ ਕਦੇ ਨਾ ਕਦੇ ਆਪਾਂ ਨੂੰ ਜਿਹੜੀ ਸਾਡੀ ਮੰਜ਼ਿਲ ਹੁੰਦੀ ਹੈ, ਉਹ ਮਿਲ ਹੀ ਜਾਂਦੀ ਹੈ।